ਕਿਉਂਕਿ ਸਾਡੇ ਮਨ ਵਿੱਚ ਮੈਲ ਆ। ਠੀਕ ਹੈ, ਅੰਤਰ ਮੈਲ ਜੇ ਤੀਰਥ ਨਾਵੇ। ਕਹਿੰਦਾ ਪਵਿੱਤਰ ਸਥਾਨ ਤੇ ਜਾਂਦਾ ਹੈ, ਸਤਸੰਗ ਸੁਣਦਾ ਹੈ, ਗੁਰਬਾਣੀ ਸੁਣਦਾ ਹੈ, ਕੀਰਤਨ ਸੁਣਦਾ ਹੈ, ਉੱਥੇ ਜਾ ਕੇ ਇਸ਼ਨਾਨ ਕਰਦਾ ਹੈ, ਇਹ ਸਭ ਕੁਝ ਨਹਾਉਣ 'ਚ ਹੀ ਆਉਂਦਾ। ਪਵਿੱਤਰ ਸਥਾਨ ਤੇ ਜਾਂਦਾ ਹੈ ਪਰ ਮਨ ਵਿੱਚ ਮੈਲ ਆ। ਕਿਹੜੀ ਮੈਲ ਆ? ਮਨ 'ਚ ਵਿਚਾਰ ਆ। ਮਨ ਸੁੰਨ ਨਹੀਂ ਹੋਇਆ, ਫੁਰਨੇ ਸੁੰਨ ਨਹੀਂ ਹੋਏ, ਫੁਰਨੇ ਉਦਾਂ ਹੀ ਆਈ ਜਾਂਦੇ ਆ। ਜਿੰਨਾ ਚਿਰ ਤੁਹਾਡੇ ਫੁਰਨੇ ਚੁੱਪ ਨਹੀਂ ਨਾ ਹੋਏ, ਓਨਾ ਚਿਰ ਤੁਹਾਨੂੰ ਗੁਰਬਾਣੀ ਦੀ ਸੋਝੀ ਨਹੀਂ ਆਉਣੀ, ਓਨਾ ਚਿਰ ਤੁਹਾਡੀ ਡੁਬਕੀ ਨਹੀਂ ਲੱਗਣੀ। ਸਿਆਣਿਆਂ ਨੇ ਗੱਲ ਕਹੀ ਹੈ, ਜਦੋਂ ਵੀ ਸਰੋਵਰ 'ਚ ਨਹਾਉਣ ਲੱਗੀਦਾ ਤੇ ਕੱਪੜੇ ਲਾਹ ਕੇ ਨਹਾਈਦਾ। ਉਹ ਸੱਜਣ ਕੱਪੜਿਆਂ ਸਮੇਤ ਵੜ ਗਿਆ। ਉਹ ਗੁਰਸਿੱਖ ਪਿਆਰਾ ਕਹਿੰਦਾ ਕਹਿੰਦਾ ਭਾਈ ਕਿੱਥੇ ਨਹਾਉਣ ਡਿਆ? ਸਰੋਵਰ 'ਚ ਇਸ਼ਨਾਨ ਕਰਨਾ, ਕੱਪੜੇ ਲਾਹ ਪਹਿਲਾਂ। ਕੱਪੜੇ ਲਾਹੁਣ ਦਾ ਮਤਲਬ ਕੀ ਹੈ? ਕਿ ਭਾਈ ਜਿਹੜਾ ਸਰੋਵਰ ਦਾ ਜਲ ਆ ਤੇਰੇ ਤਨ ਤੱਕ ਪਹੁੰਚੇ। ਗੁਰੂ ਜੀ ਕਹਿੰਦੇ ਆ ਕੱਪੜੇ ਲਾਹ, ਆਪਣੇ ਮਨ ਦੇ ਵਿਚਾਰ ਲਾਹ, ਤਾਂ ਕਿ ਗੁਰੂ ਦੀ ਬਾਣੀ ਤੇਰੇ ਮਨ ਤੱਕ ਪਹੁੰਚੇ। ਕੱਪੜੇ ਪਾ ਕੇ ਨਹਾਉਣ ਡਿਆ, ਇਹਦਾ ਮਤਲਬ ਮਨ ਦੇ ਵਿਚਾਰ ਲੈ ਕੇ ਗੁਰਬਾਣੀ ਪੜ੍ਹਨ ਡਿਆ। ਮਨ ਦੇ ਵਿਚਾਰ ਅੰਦਰ ਰੱਖ ਕੇ, ਝੂਠੇ ਵਿਚਾਰ, ਝੂਠੀਆਂ ਮੰਗਾਂ, ਤ੍ਰਿਸ਼ਨਾਵਾਂ ਰੱਖ ਕੇ ਤੇ ਸਤਸੰਗ ਸੁਣਨ ਡਿਆ। ਉਹ ਗੁਰੂ ਦੇ ਬੋਲ ਜਿਹੜੇ ਨੇ ਉਹ ਤੇਰੇ ਮਨ ਤੱਕ ਪਹੁੰਚਣੇ ਨਹੀਂ। ਕੱਪੜੇ ਪਾ ਕੇ ਨਹਾਏਗਾ, ਤਨ ਤੱਕ ਪਾਣੀ ਪਹੁੰਚਣਾ ਹੀ ਨਹੀਂ। ਪਹਿਲਾਂ ਤਾਂ ਕੱਪੜਾ ਗਿੱਲਾ ਹੋਇਆ ਨਾ, ਤਨ ਤੇ ਬਾਅਦ ਚ ਗਿੱਲਾ ਹੋਇਆ। ਸੋ ਕੱਪੜੇ ਲਾਹ ਕੇ ਨਹਾਈਦਾ ਹੈ ਤੇ ਗੁਰੂ ਸਾਹਿਬਾਨ ਕਹਿੰਦੇ ਮਨ ਦੇ ਵਿਚਾਰ ਛੱਡ ਕੇ ਗੁਰਬਾਣੀ ਪੜ੍ਹੀਦੀ ਹੈ, ਮਨ ਦੇ ਵਿਚਾਰ ਛੱਡ ਕੇ ਨਾਮ ਸਿਮਰਨ ਕਰੀਦਾ। ਜੇ ਮਨ ਦੇ ਵਿਚਾਰ ਕੋਲ ਹੈ, ਤੁਸੀਂ ਪਾਠ ਕਰਦੇ ਪਏ ਹੋ, ਗੁਰਬਾਣੀ ਪੜ੍ਹੋ, ਆਰਾਮ ਨਾਲ ਪੜ੍ਹੋ, ਇਸ ਢੰਗ ਨਾਲ ਪੜ੍ਹੋ ਕਿ ਗੁਰੂ ਪਿਆਰਿਓ ਇਹ ਨਾ ਕਰੋ ਕਿ ਮੈਂ ਇੰਨੇ ਚਿਰ ਦੇ ਅੰਦਰ ਇੰਨਾ ਪਾਠ ਕਰਨਾ, ਇੰਨੇ ਚਿਰ ਦੇ ਅੰਦਰ ਮੈਂ ਸਹਿਜ ਪਾਠ ਦਾ ਭੋਗ ਪਾਉਣਾ। ਨਹੀਂ, ਤੁਸੀਂ ਰੋਜ਼ ਭਾਵੇਂ ਇੱਕ ਅੰਗ ਪੜ੍ਹ ਲਓ, ਸਿਰਫ ਇੱਕ ਅੰਗ, ਇੱਕ ਅੰਗ ਪੜ੍ਹ ਲਓ। ਇੱਕ ਅੰਗ ਪੜ੍ਹ ਕੇ ਵੀ ਤੁਹਾਡੇ ਮਨ ਵਿੱਚ ਸ਼ਾਂਤੀ ਪੈਦਾ ਹੋਏਗੀ ਜੇ ਤੁਸੀਂ ਉਸ ਅੰਗ ਨੂੰ ਪੜ੍ਹ ਕੇ ਉਹਦੀ ਵਿਚਾਰ ਕਰ ਲੈਂਦੇ ਹੋ। ਤੇ ਜੇ ਪੜ੍ਹਿਆ ਪਰ ਵਿਚਾਰਿਆ ਨਹੀਂ, ਜੇ ਪੜ੍ਹਿਆ ਪਰ ਵਿਚਾਰਿਆ ਨਹੀਂ, ਗੁਰੂ ਰੂਪ ਪਿਆਰੀ ਸਾਧ ਸੰਗਤ ਜੋ ਕੀ ਫਾਇਦਾ ਹੋਊ? ਉਹ ਤੇ ਆ ਗਿਆ ਫਿਰ ਪੜ੍ਹ ਪੜ੍ਹ ਗੱਡੀ ਵਧੀਆ। ਤਾਂ ਗੁਰੂ ਜੀ ਆਪ ਜੀ ਨੂੰ ਸਮਝਾਉਣ ਲੱਗੇ, ਕਹਿੰਦੇ ਵੀ ਜਦੋਂ ਅੰਦਰ ਮਨ ਦੇ ਵਿੱਚ ਮੈਲ ਆ ਤੇ ਕੀ ਕਹਿੰਦੇ? ਤਿਸ ਬੈਕੁੰਠ ਨਾ ਜਾਣਾ। ਕਹਿੰਦਾ ਜਿਹਦੇ ਅੰਦਰ ਮਨ ਦੇ ਅੰਦਰ ਵਿਚਾਰ ਨੇ ਤੇ ਬੇਸ਼ੱਕ ਉਹ ਨਾਮ ਸਿਮਰਨ ਕਰਦਾ, ਬੇਸ਼ੱਕ ਉਹ ਬਾਣੀ ਪੜ੍ਹਦਾ, ਕਹਿੰਦਾ ਦਸਵੇਂ ਦਵਾਰ 'ਚ ਨਹੀਂ ਜਾ ਸਕਦਾ। ਕਹਿੰਦੇ ਲੋਕ ਪਤੀਨੇ ਕਛੂ ਨਾ ਹੋਵੇ, ਨਹੀਂ ਰਾਮ ਇਆਣਾ। ਲੋਕ ਪਤੀਨੇ, ਪਤੀਨੇ ਦਾ ਭਾਵ ਕਹਿੰਦਾ ਕਿਸੇ ਨੂੰ ਖੁਸ਼ ਕਰਨਾ। ਕਹਿੰਦੇ ਸੰਸਾਰ ਨੂੰ ਖੁਸ਼ ਕਰਨਾ ਕੋਈ ਫਰਕ ਨਹੀਂ ਪੈਣ ਲੱਗਾ।
ਕਿੱਦਾਂ? ਅਸੀਂ ਬਾਣਾ ਪਾਉਂਦੇ ਹਾਂ, ਰੋਜ਼ ਗੁਰੂ ਘਰ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਦਸ ਬੰਦੇ ਗਵਾਹੀ ਭਰਦੇ ਪਏ ਰੋਜ਼ ਗੁਰਦੁਆਰੇ ਆਉਂਦਾ, ਠੀਕ, ਸਭ ਲੋਕਾਂ ਨੂੰ ਪਤਾ ਮੈਂ ਅੰਮ੍ਰਿਤ ਛਕਿਆ, ਸਭ ਲੋਕਾਂ ਨੂੰ ਪਤਾ ਮੈਂ ਗੁਰੂ ਦੇ ਲੜ ਲੱਗਾ। ਗੁਰੂ ਪਿਆਰਿਓ, ਲੋਕਾਂ ਨੂੰ ਵਿਖਾਉਣ ਦੇ ਨਾਲ, ਲੋਕਾਂ ਦੇ ਹਾਮੀ ਭਰਨ ਦੇ ਨਾਲ, ਕੋਈ ਹਾਮੀ ਭਰਦੇ ਪਏ ਨਹੀਂ, ਮੈਨੂੰ ਪਤਾ ਨਹੀਂ ਅੰਮ੍ਰਿਤ ਛਕਿਆ, ਮੈਨੂੰ ਪਤਾ ਗੁਰਦੁਆਰੇ ਜਾਂਦਾ, ਕਹਿੰਦੇ ਕੁਛ ਨਹੀਂ ਹੋਣ ਲੱਗਾ। ਲੋਕ ਪਤੀਨੇ ਕਛੂ ਨਾ ਹੋਏ। ਕਹਿੰਦੇ ਲੋਕਾਂ ਨੂੰ ਖੁਸ਼ ਕਰਨ ਨਾਲ ਕੁਛ ਨਹੀਂ ਹੋਣ ਲੱਗਾ, ਕਿਉਂਕਿ ਨਹੀਂ ਰਾਮ ਇਆਣਾ, ਕਹਿੰਦੇ ਪਰਮਾਤਮਾ ਨਿਆਣਾ ਨਹੀਂ ਹੈ, ਤੂੰ ਕੀ ਕਰਦਾ ਉਹਨੂੰ ਪਤਾ ਹੈ, ਸਭ ਕੁਝ ਜਾਣਦਾ ਉਹ, ਠੀਕ ਹੈ। ਕਹਿੰਦਾ ਫਿਰ।